ਲਓ ਵੀ ਮਿੱਤਰ ਪਿਆਰਿਓ, ਕੀ ਹਾਲ ਚਾਲ ਨੇ? ਸੱਜਣੋ, ਸਾਨੂੰ ਆਪਣੇ ਆਪ ਤੇ ਬੜਾ ਫਖਰ ਹੁੰਦਾ ਵੀ ਅਸੀਂ ਸੰਗਰੂਰ ਵਾਲੇ ਹਾਂ, ਕਿਉਂਕਿ ਸੰਗਰੂਰ ਦੇ ਨਾਲ ਸੰਬੰਧਿਤ ਬਹੁਤ ਸਾਰੇ ਐਸੇ ਲੋਕ ਹੋਏ ਨੇ ਜਿਨ੍ਹਾਂ ਨੂੰ ਦੁਨੀਆ ਕਦੇ ਵੀ ਭੁੱਲ ਨਹੀਂ ਸਕਦੀ, ਕਦੇ ਵੀ ਇਗਨੋਰ ਨਹੀਂ ਕਰ ਸਕਦੀ। ਕਿਉਂਕਿ ਜੇਕਰ ਗੱਲ ਕਰੀਏ ਰਾਜਿਆਂ ਮਹਾਰਾਜਿਆਂ ਦੀ ਜਿਨ੍ਹਾਂ ਨੇ ਦੁਨੀਆ ਦੇ ਉੱਪਰ ਰਾਜ ਕੀਤਾ, ਤਾਂ ਸਭ ਤੋਂ ਪਹਿਲਾਂ ਨਾਮ ਆਉਂਦਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ, ਜਿਨ੍ਹਾਂ ਵਰਗਾ ਅੱਜ ਤੱਕ ਕਿਸੇ ਵੀ ਇਨਸਾਨ ਤੋਂ ਦੁਨੀਆ ਤੇ ਰਾਜ ਨਹੀਂ ਹੋਇਆ। ਤੇ ਜੇਕਰ ਗੱਲ ਕਰੀਏ ਅਣਖ ਦਲੇਰੀ ਦੀ, ਤਾਂ ਸਾਡੇ ਸ਼ਹੀਦੇ ਆਜ਼ਮ ਸਰਦਾਰ ਊਧਮ ਸਿੰਘ ਹੋਏ ਨੇ ਸੁਨਾਮ ਤੋਂ, ਜ਼ਿਲ੍ਹੇ ਸੰਗਰੂਰ ਦੇ ਨਾਲ ਸੰਬੰਧਿਤ, ਜਿਨ੍ਹਾਂ ਨੇ ਇੱਕੀ ਸਾਲਾਂ ਬਾਅਦ ਜਲਿਆਂ ਵਾਲੇ ਬਾਗ ਦਾ ਨਿਰਦੋਸ਼ ਲੋਕਾਂ ਤੇ ਜਿਹੜਾ ਹਮਲਾ ਹੋਇਆ ਸੀ ਉਹਦਾ ਬਦਲਾ ਲੈਤਾ ਲੰਡਨ ਦੇ ਵਿੱਚ ਜਾ ਕੇ। ਤੇ ਜੇਕਰ ਗੱਲ ਕਰੀਏ ਭਰਾਵਾਂ ਦੀ, ਜਦੋਂ ਕਿਤੇ ਗੱਲ ਚੱਲਦੀ ਹੈ ਤੇ ਭਰਾਵਾਂ ਦੀ ਮੌਤ ਦਾ ਬਦਲਾ ਲੈਣ ਵਾਲਾ ਸਾਡਾ ਇੱਕ ਬੜਾ ਅਣਖੀ ਮਰਦ ਦਲੇਰ ਹੋਇਆ, ਸਾਡਾ ਯੋਧਾ ਹੋਇਆ, ਯਾਦਗਾਰ ਜੱਟ ਜਿਉਣਾ ਮੌੜ। ਸੱਜਣੋ, ਜਾਣੀ ਕਿ ਜੱਟ ਜਿਉਣਾ ਮੌੜ ਹੋਇਆ, ਜਿਨ੍ਹਾਂ ਦੀ ਸਮਾਧ ਤੇ ਅੱਜ ਪਹੁੰਚੇ ਹਾਂ। ਬਹੁਤ ਭਰਾਵਾਂ ਦੇ ਮਨ ਦੇ ਵਿੱਚ ਸ਼ੰਕਾ ਹੁੰਦੀ ਹੈ ਵੀ ਜਿਹੜਾ ਜਿਉਣਾ ਮੌੜ ਹੋਇਆ, ਜਿਹੜਾ ਮਾਤਾ ਨੈਣਾ ਦੇਵੀ ਦਾ ਸੱਚਾ ਭਗਤ ਹੋਇਆ, ਵੀ ਕਿਹੜੇ ਮੌੜਾਂ ਦੇ ਨਾਲ ਸੰਬੰਧਿਤ ਹੈ, ਕਿਹੜੇ ਜ਼ਿਲ੍ਹੇ ਦੇ ਨਾਲ ਸੰਬੰਧਿਤ ਹੈ। ਸੱਜਣੋ, ਤੁਹਾਨੂੰ ਦੱਸਦੇ ਹਾਂ ਵੀ ਜਿਹੜਾ ਜੱਟ ਜਿਉਣਾ ਮੌੜ ਹੋਇਆ, ਸੰਗਰੂਰ ਤੋਂ ਜਦੋਂ ਪਾਤੜਾਂ ਨੂੰ ਜਾਂਦੇ ਆ, ਬਿਲਕੁਲ ਰੋਡ ਦੇ ਉੱਪਰ ਸੰਗਰੂਰ ਤੋਂ ਸੱਤ ਅੱਠ ਕਿਲੋਮੀਟਰ ਦੀ ਦੂਰੀ ਤੇ ਪਿੰਡ ਪੈਂਦਾ ਮੌੜਾਂ, ਜਿੱਥੋਂ ਦਾ ਇਹ ਜੱਟ ਜਿਉਣਾ ਮੌੜ ਹੋਇਆ। ਸੋ ਅੱਜ ਕੱਲ੍ਹ ਇਹ ਮੌੜਾਂ ਜਿਉਣੇ ਵਾਲੇ ਮੌੜ ਦੇ ਨਾਮ ਨਾਲ ਜਾਣਿਆ ਜਾਂਦਾ। ਸੋ ਬਾਕੀ ਫੁੱਲ ਜਾਣਕਾਰੀ ਦਿੰਨੇ ਆ, ਆਜੋ ਅੰਦਰ ਚੱਲਦੇ ਆ, ਤੁਹਾਨੂੰ ਸਟੈਚੂ ਵੀ ਦਿਖਾਉਣੇ ਆ ਵੀ ਕਿਹੜੇ ਆਰਟਿਸਟ ਦਾ ਬਣਾਇਆ ਹੋਇਆ, ਕਿੰਨੇ ਸਨ ਦੇ ਵਿੱਚ ਬਣਾਇਆ, ਕਿਹੜੇ ਲੀਡਰ ਨੇ ਕਿੰਨੇ ਸਨ ਦੇ ਵਿੱਚ ਉਹਦਾ ਉਦਘਾਟਨ ਕੀਤਾ। ਜੁੜੇ ਰਹੋ, ਵੀਡੀਓ ਨੂੰ ਐਂਡ ਤੱਕ ਦੇਖਿਓ। ਇੱਕ ਮੌੜਾਂ ਹੋਇਆ ਬਠਿੰਡਾ ਜ਼ਿਲ੍ਹੇ ਦੇ ਵਿੱਚ ਵੀ ਹੋਇਆ ਤੇ ਅੰਮ੍ਰਿਤਸਰ ਵਾਲੀ ਸਾਈਡ ਵੀ ਇੱਕ ਮੌੜ ਹੋਇਆ ਹਨਾ। ਤੇ ਅਸਲੀਅਤ ਜਿਹੜਾ ਜਿਉਣਾ ਮੌੜ ਦਾ ਪਿੰਡ ਹੈ ਉਹ ਸੰਗਰੂਰ ਜ਼ਿਲ੍ਹੇ ਦੇ ਬਿਲਕੁਲ ਨਾਲ ਲੱਗਦਾ। ਸੰਗਰੂਰ ਸ਼ਹਿਰ ਤੋਂ ਜਦੋਂ ਆਪਾਂ ਪਾਤੜਾਂ ਨੂੰ ਜਾਂਦੇ ਆ, ਉਸ ਰੋਡ ਤੇ ਆ ਜਾਂਦਾ ਮੌੜ ਪਿੰਡ, ਜਿਹਨੂੰ ਹੁਣ ਜਿਉਣੇ ਜਿਉਣੇ ਵਾਲਾ ਮੌੜ ਦੇ ਨਾਮ ਨਾਲ ਜਾਣਿਆ ਜਾਂਦਾ ਸੱਜਣੋ। ਤੇ ਸਟੈਚੂ ਦਿਖਾਉਣੇ ਆ ਜੱਟ ਜਿਉਣਾ ਮੌੜ ਦਾ, ਜੁੜੇ ਰਹੋ। ਤੁਹਾਨੂੰ ਦੱਸਦੇ ਆਂ ਵੀ ਕਿੰਨੇ ਸਨ ਦੇ ਵਿੱਚ, ਪਹਿਲਾਂ ਤਾਂ ਦੱਸ ਦਈਏ ਆਪਾਂ, ਸਟੈਚੂ ਬਾਅਦ ਚ ਦਿਖਾਉਣੇ ਆ ਧਰਮੇ। ਇਹ ਨਾ ਚਾਰ ਤਰੀਕ ਪੰਜਵਾਂ ਮਹੀਨਾ ਦੋ ਹਜ਼ਾਰ ਤੇਰਾਂ ਨੂੰ ਇਸ ਜਿਹੜਾ ਸਟੈਚੂ ਦਾ ਉਦਘਾਟਨ ਹੋਇਆ ਸੀਗਾ। ਇਹ ਮਾਨਯੋਗ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ, ਮੈਂਬਰ ਰਾਜ ਸਭਾ ਹਨਾ, ਤੇ ਸੰਤ ਬਲਬੀਰ ਸਿੰਘ ਜੀ ਘੁੰਨਸ, ਉਹਨਾਂ ਨੇ ਆਪਣੀ ਮਤਲਬ ਸਰਕਾਰ ਦੇ ਵੇਲੇ ਇਸ ਜਿਹੜਾ ਸਟੈਚੂ ਦਾ ਉਦਘਾਟਨ ਕੀਤਾ ਸੀ। ਤੁਹਾਨੂੰ ਦੱਸਦੇ ਆ ਵੀ ਜਿਹੜਾ ਜੱਟ ਜਿਉਣਾ ਮੌੜ ਹੋਇਆ, ਇਹਦੀ ਸਟੋਰੀ ਵੈਸੇ ਸਾਰੀ ਤੁਸੀਂ ਜਾਣਦੇ ਹੋਵੋਗੇ, ਕਿਉਂਕਿ ਜਿਵੇਂ ਸੁਣਨ ਦੇ ਵਿੱਚ ਆਇਆ ਵੀ ਜੱਟ ਜਿਉਣਾ ਮੌੜ ਦਾ ਜਿਹੜਾ ਭਰਾ ਸੀਗਾ ਕਿਸਨਾ, ਉਸ ਨੂੰ ਉਸ ਦੀ ਲਿਹਾਜ਼ ਸੀ ਬਹੁਤ। ਜਿਹੜਾ ਚੌਧਰੀ ਪੱਚੀ ਪਿੰਡਾਂ ਦਾ ਚੌਧਰੀ ਹੁੰਦਾ ਸੀ ਉਸ ਸਮੇਂ ਦਾ ਡੋਗਰ ਡਸਕੇ ਤੋਂ ਹਨਾ, ਤੇ ਉਹਦੇ ਨਾਲ ਜਦੋਂ ਉਹਦੀ ਲਿਹਾਜ਼ ਪੈ ਗਈ ਤੇ ਪੈਸਾ ਬਹੁਤ ਕੁਝ ਕਰਵਾ ਦਿੰਦਾ। ਜਦੋਂ ਜਿਹੜਾ ਇੱਕ ਨਾ ਮੌੜ ਦਾ ਏਡਾ ਕੁ ਵੱਡਾ ਨਾਂ ਬਣ ਗਿਆ ਸੀ ਵੀ ਇਸ ਨੂੰ ਫੜਨ ਦੇ ਵਿੱਚ ਜਿਵੇਂ ਕਹਿ ਦਈਏ ਉਸ ਸਮੇਂ ਦੀਆਂ ਹਕੂਮਤ ਸਰਕਾਰਾਂ ਨੇ ਬਹੁਤ ਵੱਡੇ ਵੱਡੇ ਇਨਾਮ ਰੱਖਦੇ ਸੀਗੇ।
ਜਦੋਂ ਡੋਗਰ ਕੋਲ ਇਹ ਗੱਲ ਪਹੁੰਚੀ ਵੀ ਇੰਨਾ ਇਨਾਮ ਰੱਖਿਆ ਹੋਇਆ, ਲੱਖਾਂ ਰੁਪਈਆਂ ਦਾ ਸ਼ਾਇਦ ਉਦੋਂ ਇਨਾਮ ਰੱਖਿਆ ਸੀ, ਤਾਂ ਡੋਗਰ ਦੇ ਮਨ ਦੇ ਵਿੱਚ ਲਾਲਚ ਆ ਗਿਆ ਸੀ ਵੀ ਕਿਉਂ ਨਾ ਜਿੰਨਾ ਵੀ ਮਤਲਬ ਆਪਣਾ ਕਿਸ਼ਨਾ ਮੌੜ ਵੀ ਸੋਨਾ ਜਾਂ ਮੋਹਰਾਂ ਕਹਿ ਦਈਏ ਲੋਕਾਂ ਤੋਂ ਜਿਹੜੇ ਲਾਲਚੀ ਲੋਕ ਸੀ, ਕਿਉਂਕਿ ਇਹ ਯੋਧਾ ਹੋਇਆ, ਇਹ ਆਮ ਲੋਕਾਂ ਨੂੰ ਲੁੱਟਣ ਵਾਲੇ ਨਹੀਂ ਸੀ, ਇਹ ਜਿਹੜੇ ਲੋਕਾਂ ਦੇ ਨਾਲ ਧੱਕਾ ਕਰਦੇ ਸੀ ਹਨਾ ਉਸ ਸਮੇਂ ਦੇ ਬਹੁਤ, ਜਿਵੇਂ ਕਹਿੰਦੀ ਅੱਜ ਵੀ ਬਹੁਤ ਲੋਕ ਹੈਗੇ ਆ ਜਿਹੜੇ ਧੱਕਾ ਕਰਦੇ ਆ ਤੇ ਜਿਹੜੇ ਗਰੀਬਾਂ ਦਾ ਸ਼ੋਸ਼ਣ ਕਰਦੇ ਸੀ, ਲੋਕਾਂ ਨਾਲ ਧੱਕਾ ਕਰਦੇ ਸੀ, ਉਹ ਲੋਕਾਂ ਤੋਂ ਜਿਹੜੀ ਵੀ ਮਤਲਬ ਹੁੰਦਾ ਸੀ ਕੁਝ ਵੀ ਖੋਹੰਦੇ ਸੀਗੇ। ਤਾਂ ਡੋਗਰ ਦੇ ਮਨ ਦੇ ਵਿੱਚ ਇਹ ਲਾਲਚ ਆ ਗਿਆ ਵੀ ਉਹ ਵੀ ਸਾਡੇ ਘਰੇ ਰਹਿ ਜੂ ਤੇ ਜਿਹੜਾ ਸਰਕਾਰ ਨੇ ਲੱਖਾਂ ਰੁਪਇਆ ਇਨਾਮ ਦੇਣਾ ਉਹ ਵੀ ਆਪਣੇ ਘਰੇ ਰਹਿ ਜੂ। ਤਾਂ ਉਸ ਸਮੇਂ ਲਾਲਚ ਦੇ ਵਿੱਚ ਆ ਕੇ ਜਿਹੜਾ ਡੋਗਰ ਨੇ ਆਪਣੇ ਯਾਰ ਕਿਸਨੇ ਨੂੰ ਅੰਗਰੇਜ਼ ਸਰਕਾਰ ਦੇ ਹਵਾਲੇ ਕਰਤਾ ਸੀ ਤੇ ਜਦੋਂ ਕਾਲੇ ਪਾਣੀ ਅੰਗਰੇਜ਼ ਸਰਕਾਰ ਨੇ ਉਹਨਾਂ ਨੂੰ ਭੇਜਤਾ, ਫਿਰ ਉੱਥੋਂ ਉਹਨਾਂ ਨੇ ਚਿੱਠੀ ਲਿਖੀ ਸੀ ਆਪਣੇ ਭਰਾ ਨੂੰ, ਆ ਸਾਡੇ ਜੱਟ ਜਿਉਣਾ ਮੌੜ ਨੂੰ, ਵੀ ਭਰਾਵਾ ਮੈਨੂੰ ਐ ਕਰਕੇ ਡੋਗਰ ਨੇ ਯਾਰ ਮਾਰ ਕਰਕੇ, ਵੈਸੇ ਵੀ ਪੱਗ ਵੀ ਉਹਦੀ ਮਤਲਬ ਡੋਗਰ ਦੇ ਨਾਲ ਜਿਵੇਂ ਕਹਿ ਦਈਏ ਬਦਲੀ ਹੋਈ ਸੀ, ਪੱਗ ਵੱਟ ਭਰਾ ਬਣੇ ਹੋਏ ਸੀ, ਵੀ ਮੇਰੇ ਨਾਲ ਆਹ ਜਿਹੜਾ ਉਹ ਹੋ ਗਿਆ ਭਾਣਾ ਵਰਤ ਗਿਆ, ਵੀ ਇਹਦਾ ਬਦਲਾ ਹੁਣ ਤੂੰ ਲੈਣਾ ਜੇ ਮੇਰਾ ਸੱਚਾ ਭਰਾ ਗਾ। ਤਾਂ ਸੱਜਣੋ ਫਿਰ ਸਲੂਟ ਬਣਦਾ ਏ ਇਹ ਯੋਧੇ ਨੂੰ, ਇਹ ਅਣਖੀ ਦਲੇਰ ਨੂੰ ਹਨਾ, ਵੀ ਜਿਨ੍ਹਾਂ ਨੇ ਆਪਣੇ ਭਰਾ ਦੀ ਜਿਹੜੀ ਉਹਦਾ ਬਦਲਾ ਲੈਤਾ ਸੀਗਾ, ਭਰਾ ਦੀ ਯਾਰੀ ਦਾ ਬਦਲਾ ਲੈਤਾ ਸੀਗਾ, ਡੋਗਰ ਮੱਲ ਨੂੰ ਨਾ, ਡੋਗਰ ਚੌਧਰੀ ਨੂੰ ਕਹਿ ਸਕਦੇ ਆ ਵੀ ਮਾਰ ਕੇ ਬਦਲਾ ਲੈਤਾ ਸੀ। ਤੇ ਸੱਜਣੋ ਤੁਹਾਨੂੰ ਦੱਸਦਾ ਵੀ ਜੱਟ ਜਿਉਣਾ ਮੋੜਾ ਜਿਹੜਾ ਕਾਲੇ ਕੱਪੜੇ ਪਾਉਣ ਦਾ ਸ਼ੌਕੀਨ ਸੀ ਤੇ ਚਿੱਟੀ ਘੋੜੀ ਆਪਣੇ ਜਿਉਣੇ ਮੋੜ ਲਵੇ ਹੁੰਦੀ ਸੀ, ਉਹੀ ਸਟੈਚੂ ਬਿਲਕੁਲ ਇਹ ਤਿਆਰ ਕੀਤਾ। ਬਹੁਤ ਲੋਕ ਵੇਖਣ ਆਉਂਦੇ ਆ। ਮੈਂ ਕਿਹਾ ਵੀ ਆਪਾਂ ਵੀ ਵੀਡੀਓ ਕਿਉਂ ਨਾ ਸਾਂਝੀ ਕਰੀਏ, ਕਿਉਂਕਿ ਸਾਨੂੰ ਫਖਰ ਹੈ ਸਾਡੇ ਪਿੰਡਾਂ ਦੇ ਜਦੋਂ ਹਨਾ ਇਦਾਂ ਦੇ ਅਣਖੀ ਯੋਧੇ ਹੋਏ ਨੇ ਤੇ ਫਿਰ ਤੁਹਾਡੇ ਨਾਲ ਗੱਲ ਕਰਨੀ ਸਾਂਝੀ ਬਣਦੀ ਹੈ, ਕਿਉਂਕਿ ਜੇ ਇਹਨਾਂ ਦਾ ਇਤਿਹਾਸ ਕਿਸੇ ਨੂੰ ਪਤਾ ਲੱਗੂਗਾ ਤਾਂ ਹੀ ਲੋਕਾਂ ਦੇ ਮਨ ਦੇ ਵਿੱਚ ਜਿਹੜੀ ਅਣਖ ਦੀ ਭਾਵਨਾ ਪੈਦਾ ਹੋਊ। ਨਹੀਂ ਅੱਜ ਕੱਲ੍ਹ ਤਾਂ ਉਹ ਕਲਯੁੱਗ ਦਾ ਸਮਾਂ ਆ ਗਿਆ ਤੇ ਉਹ ਵੀ ਸਮਾਂ ਸੀ ਜਦੋਂ ਮਤਲਬ ਕਿਸ਼ਨੇ ਦੇ ਘਰ ਵਾਲੀ ਸੀ ਜਿਹੜੀ ਜਿਉਣੇ ਮੌੜ ਦੀ ਭਰਜਾਈ ਸੀ, ਵੀ ਉਹਨੇ ਪੂਰਾ ਡਟ ਕੇ ਜਿਉਣੇ ਦਾ ਸਾਥ ਵੀ ਦਿੱਤਾ, ਜਿਉਣਾ ਵੀ ਆਪਣੀਆਂ ਮਾਵਾਂ ਵਾਂਗੂ ਉਹਨੂੰ ਸਮਝਦਾ ਸੀ। ਪਰ ਅੱਜ ਜਿਵੇਂ ਨਾ ਉਸਤਾਦ ਹਾਕਮ ਬਖਤੜੀ ਵਾਲੇ ਦੀਆਂ ਲਾਈਨਾਂ ਲਿਖੀਆਂ ਹੋਈਆਂ ਨੇ ਵੀ ਉੱਡ ਜਾਂਦੀ ਮਠਿਆਸ ਘਰੋਂ ਜਦ ਹੋ ਜੇ ਰਾਜ ਪਰਾਈਆਂ ਦਾ ਹਨਾ, ਵੀ ਅੱਜ ਕੱਲ੍ਹ ਜਦੋਂ ਬਗਾਨੀਆਂ ਧੀਆਂ ਦਾ ਘਰ ਦੇ ਵਿੱਚ ਰਾਜ ਆ ਜਾਂਦਾ, ਉਹ ਵੈਸੇ ਨਹੀਂ ਭਾਈਆਂ ਦੀ ਆਪਸ ਵਿੱਚ ਬਣਨ ਦਿੰਦੀਆਂ। ਵੀ ਉਹ ਵੀ ਇੱਕ ਮਾਂ ਦੀ ਧੀ ਸੀ ਹਨਾ, ਜਿਹਨੇ ਇੰਨਾ ਕੁ ਮਤਲਬ ਇਹਨਾਂ ਦਾ ਆਪਸ ਵਿੱਚ ਮੋਹ ਮੁਹੱਬਤ ਦੀ ਜਿਹੜਾ ਕਾਇਮ ਰੱਖਿਆ, ਬਰਕਰਾਰ ਰੱਖਿਆ ਸੀ। ਤੇ ਹੁਣ ਵਾਲੀਆਂ ਤਾਂ ਜਿਵੇਂ ਕਹਿੰਦੀ ਆਉਂਦੀਆਂ ਬਾਅਦ ਦੇ ਵਿੱਚ ਨੇ, ਪਹਿਲਾਂ ਭਾਈਆਂ ਦੇ ਵਿੱਚ ਬਟਵਾਰੇ ਪਾ ਦਿੰਦੀਆਂ ਨੇ। ਸੋ ਗੁੱਸਾ ਵੀ ਨਾ ਸਾਡੀਆਂ ਭੈਣਾਂ ਕਰਨ, ਇੱਕ ਸੱਚ ਹੈ, ਇਹ ਸਮੇਂ ਦਾ ਸੱਚ ਹੈ। ਤੇ ਸੱਜਣੋ ਇਹ ਸਟੈਚੂ ਹੈ ਜੱਟ ਜਿਉਣਾ ਮੋੜ ਦਾ, ਧਰਮੇ ਚਾਰੇ ਪਾਸੇ ਦਿਖਾ ਦੀ ਵੀ ਜਦੋਂ ਆਪਾਂ ਸੰਗਰੂਰ ਤੋਂ ਪਾਤੜਾਂ ਨੂੰ ਜਾਂਦੇ ਆ, ਮੇਨ ਰੋਡ ਦੇ ਉੱਪਰ ਨਾ ਪੁਲ ਚੜ੍ਹਨ ਤੋਂ ਪਹਿਲਾਂ ਖੱਬੇ ਹੱਥ ਇਹ ਸਟੈਚੂ ਬਣਿਆ ਹੋਇਆ। ਸਲੂਟ ਕਰਦੇ ਹਾਂ ਅਸੀਂ ਜਦੋਂ ਵੀ ਲੰਘਦੇ ਹਾਂ ਤੇ ਦਿਲ ਕਰਿਆ ਆਉਂਦਾ ਵੀ ਸਲਾਮ ਕੀਤੀ ਜਾਵੇ, ਹਨਾ, ਕਿਉਂਕਿ ਇਦਾਂ ਦੇ ਯੋਧੇ ਫਿਰ ਬਹੁਤ ਘੱਟ ਹੁੰਦੇ ਆ। ਅੱਜ ਕੱਲ੍ਹ ਤਾਂ ਉਹ ਸਮਾਂ ਵੀ ਜੇਕਰ ਭਰਾ ਹਸਪਤਾਲ ਦੇ ਵਿੱਚ ਦਾਖਲ ਪਿਆ ਹੋਵੇ, ਭਾਈ ਉਹਦਾ ਪਤਾ ਲੈਣ ਵੀ ਨਹੀਂ ਜਾਂਦੇ। ਭਾਈ ਕਿਉਂ ਨਹੀਂ ਪਤਾ ਲੈਣ ਜਾਂਦੇ? ਕਿਉਂਕਿ ਉਹ ਵੀ ਆਪਣੀਆਂ ਘਰ ਵਾਲੀਆਂ ਮਗਰ ਲੱਗੇ ਹੋਏ ਆ। ਸਾਰਿਆਂ ਨੂੰ ਭਰਾ ਬਣ ਕੇ ਮੈਸੇਜ ਆ ਇਹ ਵੀ ਸਾਡੀਆਂ ਭੈਣਾਂ ਨੂੰ ਵੀ ਗੁਜ਼ਾਰਿਸ਼ ਕਰਦਾ ਵੀ ਭਾਈਆਂ ਦੇ ਵਿੱਚ ਕਦੇ ਤੁਸੀਂ ਤਰੇੜ ਨਾ ਆਉਣ ਦਿਆ ਕਰੋ। ਕਲਯੁਗੀ ਸਮਾਂ, ਏਕੇ ਦੇ ਵਿੱਚ ਬਰਕਤ ਹੁੰਦੀ ਹੈ। ਜਿੱਥੇ ਭਾਈਆਂ ਦੇ ਵਿੱਚ ਬਰਕਤ ਹੈ, ਉੱਥੇ ਕੋਈ ਵੀ ਚੀਜ਼ ਹੈ, ਮਤਲਬ ਜਿਵੇਂ ਕਹਿ ਦਈਏ ਏਕੇ ਦੇ ਮੂਹਰੇ ਹਰ ਇੱਕ ਚੀਜ਼ ਫੇਲ ਹੈ, ਹਨਾ। ਤਾਂ ਹੋਰ ਵੀ ਧਰਮੇ ਤੁਹਾਨੂੰ ਦਿਖਾ ਦਿਓ। ਆਰਟਿਸਟ ਆ ਜਿਹੜਾ ਤਾਰਾ ਸਿੰਘ ਜੀ, ਹਨਾ, ਰਾਏਕੋਟ, ਇਹ ਇਹਨਾਂ ਦੀ ਇਹ ਜਿਹੜੇ ਜੀ ਸਟੈਚੂ ਤਿਆਰ ਕੀਤਾ ਹੋਇਆ। ਤੇ ਵੈਸੇ ਜਿਹੜਾ ਇਹ ਤਾਰਾ ਸਿੰਘ ਹੈ, ਇਹਨਾਂ ਦੀਆਂ ਬਹੁਤ ਜ਼ਿਆਦਾ ਇਦਾਂ ਦੇ ਸਟੈਚੂ ਆ ਜਿਹੜੇ ਬਹੁਤ ਫੇਮਸ ਨੇ। ਮੇਰੇ ਹਿਸਾਬ ਨਾਲ ਆਪਣੇ ਗੁਰਦੁਆਰਾ ਮਹਿਤਿਆਣਾ ਸਾਹਿਬ, ਉੱਥੇ ਵੀ ਬਹੁਤ ਸਾਰੀਆਂ ਜਿਹੜੀਆਂ ਜਿੰਨੀਆਂ ਵੀ ਤਸਵੀਰਾਂ ਸਟੈਚੂ ਬਣੇ ਹੋਏ ਨੇ ਨਾ, ਉਹ ਵੀ ਸ਼ਾਇਦ ਆਰਟਿਸਟ ਤਾਰਾ ਸਿੰਘ ਦੇ ਬਣੇ ਹੋਏ ਨੇ, ਮੈਨੂੰ ਲੱਗ ਰਿਹਾ। ਤੇ ਸੱਜਣੋ, ਇਹ ਇੱਥੋਂ ਦਾ ਨਾ ਜਿਵੇਂ ਕਹਿ ਦਈਏ ਮੌੜਾਂ ਪਿੰਡ ਦਾ ਯੋਧਾ ਹੋਇਆ, ਸਾਨੂੰ ਫਖਰ ਹੈ ਵੀ ਸਾਡੇ ਸੰਗਰੂਰ ਦਾ ਹੋਇਆ। ਤੇ ਜਿਹੜੇ ਭਰਾਵਾਂ ਨੂੰ ਨਹੀਂ ਪਤਾ, ਦੁਬਾਰੇ ਦੱਸ ਦਿੰਦਾ, ਸੰਗਰੂਰ ਤੋਂ ਜਦੋਂ ਪਾਤੜਾਂ ਨੂੰ ਜਾਂਦੇ ਆ, ਬਿਲਕੁਲ ਮੇਨ ਰੋਡ ਦੇ ਉੱਪਰ ਪਿੰਡ ਪੈਂਦਾ ਮੌੜਾਂ, ਅੱਜ ਕੱਲ੍ਹ ਜਿਉਣੇ ਵਾਲੇ ਮੌੜ ਵੱਜਦਾ ਸੱਜਣੋ, ਉੱਥੋਂ ਦਾ ਸਾਡਾ ਇਹ ਜਿਉਣਾ ਮੌੜ ਹੋਇਆ। ਤੇ ਬਹੁਤ ਲੋਕਾਂ ਨੇ ਇਤਿਹਾਸ ਨੂੰ ਤੋੜ ਮਰੋੜ ਕੇ ਇਹ ਵੀ ਦੱਸਿਆ ਵੀ ਜੱਟ ਜਿਉਣਾ ਮੌੜ ਤੀਆਂ ਲੁੱਟ ਕੇ ਲਿਆਏ ਸੀ ਲੌਂਗੋਵਾਲ ਦੇ, ਪਰ ਇਦਾਂ ਦੀ ਕੋਈ ਗੱਲ ਨਹੀਂ ਸੀ, ਕਿਉਂਕਿ ਜਿਹੜੇ ਯੋਧੇ ਹੁੰਦੇ ਆ, ਜਿਹਦੇ ਅਣ ਅਣਖੀ ਅਸਲ ਮਰਦ ਦਲੇਰ ਹੁੰਦੇ ਆ, ਉਹ ਕਦੇ ਵੀ ਕਿਸੇ ਧੀਆਂ ਭੈਣਾਂ ਦੀ ਇੱਜ਼ਤ ਨਹੀਂ ਲੁੱਟਦੇ ਹੁੰਦੇ, ਕਦੇ ਵੀ ਕਿਸੇ ਦੀ ਇੱਜ਼ਤ ਨੂੰ ਹੱਥ ਨਹੀਂ ਪਾਉਂਦੇ ਹੁੰਦੇ। ਇਹ ਸ਼ਾਇਦ ਇਤਿਹਾਸ ਤੋੜ ਮਰੋੜ ਕੇ ਕੁਝ ਗਲਤ ਗਲਤ ਬੰਦਿਆਂ ਦਾ ਪੇਸ਼ ਕੀਤਾ ਹੋਇਆ। ਅਸੀਂ ਨਹੀਂ ਮੰਨਦੇ ਇਹ ਗੱਲ ਨੂੰ ਵੀ ਸਾਡਾ ਜੱਟ ਜਿਉਣਾ ਮੋੜ ਕਿਸੇ ਦੀਆਂ ਧੀਆਂ ਭੈਣਾਂ ਤੋਂ ਟੂਮਾ ਲਹਾ ਸਕਦਾ, ਇਹ ਅਸੀਂ ਨਹੀਂ ਗੱਲ ਮੰਨਦੇ। ਜਿਨ੍ਹਾਂ ਨੇ ਲਿਖਿਆ ਹਨਾ, ਉਹ ਇਸ ਤਰ੍ਹਾਂ ਨਾ ਕਰਿਆ ਕਰੋ ਭਰਾ ਬਣ ਕੇ ਵੀ ਇਤਿਹਾਸ ਨੂੰ ਤੋੜ ਮਰੋੜਿਆ ਨਾ ਕਰੋ। ਤੇ ਸਾਨੂੰ ਮਾਣ ਹੈ, ਸਾਨੂੰ ਫਖਰ ਹੈ ਵੀ ਜਿਹੜਾ ਜੱਟ ਜਿਉਣਾ ਮੋੜ ਹੈ, ਇਹ ਸਾਡੇ ਸੰਗਰੂਰ ਜ਼ਿਲ੍ਹੇ ਦਾ ਹੋਇਆ। ਸੱਜਣੋ, ਜਿਹੜੇ ਭਰਾਵਾਂ ਨੂੰ ਨਹੀਂ ਸੀ ਪਤਾ ਤਾਂ ਜ਼ਰੂਰ ਅੱਗੇ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਹਰੇਕ ਕਿਸੇ ਨੂੰ ਪਤਾ ਲੱਗ ਸਕੇ ਵੀ ਜੱਟ ਲੱਗ ਸਕੇ ਜੱਟ ਜਿਉਣਾ ਮੋੜ ਕਿਹੜੇ ਮੌੜਾਂ ਦਾ ਹੋਇਆ। ਸੋ ਜਿਹੜੇ ਭਰਾਵਾਂ ਨੂੰ ਜਿਉਣੇ ਮੌੜ ਬਾਰੇ ਜਾਣਕਾਰੀ ਹੈਗੀ ਸੀ, ਜ਼ਰੂਰ ਕਮੈਂਟਾਂ ਦੇ ਵਿੱਚ ਜੈ ਮਾਤਾ ਦੀ ਲਿਖ ਦਿਓ, ਕਿਉਂਕਿ ਜਿਉਣਾ ਮੌੜ ਮਾਤਾ ਨੈਣਾ ਦੇਵੀ ਦਾ ਅਸਲੀ ਭਗਤ ਹੋਇਆ, ਸੱਚਾ ਸੁੱਚਾ ਭਗਤ ਹੋਇਆ। ਤੇ ਜਦੋਂ ਜਿਉਣੇ ਮੌੜ ਨੇ ਡੋਗਰ ਨੂੰ ਮਾਰਨ ਤੋਂ ਬਾਅਦ ਮਾਤਾ ਨੈਣਾ ਦੇਵੀ ਦੇ ਜਾ ਕੇ ਸੱਤਰ ਚੜਾਇਆ, ਚਾਰੇ ਪਾਸਿਓਂ ਘੇਰਾ ਪੈ ਗਿਆ ਸੀ ਤੇ ਮਾਤਾ ਨੈਣਾ ਦੇਵੀ ਨੇ ਆਪ ਆਵਾਜ਼ ਮਾਰ ਕੇ ਜਿਉਣੇ ਨੂੰ ਕਿਹਾ ਸੀ ਕਿ ਜਿਉਣਿਆ, ਪਹਾੜੀ ਤੋਂ ਛਾਲ ਮਾਰ ਦੇ, ਤੇਰਾ ਕੱਖ ਵੀ ਵਿੰਗਾ ਨਹੀਂ ਹੋਣਾ। ਉਹ ਅੱਜ ਵੀ ਗੇਟ ਆ ਜਿਹੜਾ ਜਿਉਣੇ ਮੌੜ ਵਾਲਾ ਸਪੈਸ਼ਲ ਬਣਿਆ ਹੋਇਆ ਸੱਜਣੋ। ਉੱਚ ਇੰਨੀ ਉੱਚੀ ਪਹਾੜੀ ਤੋਂ ਛਾਲ ਮਾਰਤਾ ਦੀ ਤੇ ਜਿਉਣੇ ਦਾ ਕੱਖ ਵੀ ਜਿਵੇਂ ਕਹਿ ਦਈਏ ਨੁਕਸਾਨ ਨਹੀਂ ਤੀ ਹੋਇਆ ਭੋਰਾ ਵੀ। ਸਾਰਿਆਂ ਭਰਾਵਾਂ ਨੂੰ ਗੁਜ਼ਾਰਿਸ਼ ਕਰਦਾ ਜੀ, ਜੇ ਕਮੈਂਟਾਂ ਦੇ ਵਿੱਚ ਜ਼ਰੂਰ ਜੈ ਮਾਤਾ ਦੀ ਲਿਖ ਦਿਓ ਜੀ।